ਲੋਕ ਕਹਿੰਦੇ ਸੀਗੇ ਕਿ ਮਹਿੰਦਰ ਸਿੰਘ ਕੇਪੀ ਹੁਰੀ ਹੁਣ ਨਹੀਂ ਜਾਗਦੇ, ਤਾਂ ਮਰਿਆ ਸੱਪ ਹੈ, ਇਹਨੂੰ ਛੇੜਨ ਦੀ ਲੋੜ ਹੀ ਨਹੀਂ ਹੈਗੀ ਹੈ, ਪਰ ਅਚਾਨਕ ਹੀ ਤੁਹਾਡਾ ਕਮਬੈਕ ਹੋਣਾ ਕਿੰਨਾ ਕੁ ਚੈਲੰਜਿੰਗ ਰਿਹਾ?
ਦੇਖੋ, ਮੈਂ ਇਹ ਠੀਕ ਹੈ ਐਮਐਲਏ ਐਮਪੀ ਮੈਨੂੰ ਨਹੀਂ ਪਾਰਟੀ ਨੇ ਟਿਕਟ ਦਿੱਤੀ, ਪਰ ਮੈਂ ਕੋਈ ਇਨਐਕਟਿਵ ਤਾਂ ਰਿਹਾ ਨਹੀਂ।
ਹੂੰ ਹੂੰ
ਮੇਰੀ ਸੋਸ਼ਲਾਈਜੇਸ਼ਨ ਮੇਰੀ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ।
ਹੂੰ।
ਔਰ ਕਈ ਜਗ੍ਹਾ ਤੇ ਇਸ ਤਰ੍ਹਾਂ ਦੇ ਹੁੰਦੇ ਜਿੱਥੇ ਇਲਾਕੇ ਦੇ ਕਾਉਂਸਲਰ ਨਹੀਂ ਪਹੁੰਚਦਾ, ਉੱਥੇ ਮੈਂ ਪਹੁੰਚਦਾ।
ਪਹਿਲਾਂ ਜਦੋਂ ਤੁਸੀਂ ਐਕਟਿਵ ਰਹਿੰਦੇ ਸੀਗੇ, ਜਦੋਂ ਤੁਸੀਂ ਅ, ਮੰਤਰੀ ਰਹੇ, ਐਮਐਲਏ ਰਹੇ ਜਾਂ ਫਿਰ ਤੁਸੀਂ ਜੋ ਵੀ ਲੀਡਰਸ਼ਿਪ ਦੇ ਵਿੱਚ ਰਹੇ, ਉਦੋਂ ਅਤੇ ਹੁਣ ਅਚਾਨਕ ਜਦੋਂ ਕਮਬੈਕ ਹੋਣਾ ਕਿੰਨਾ ਕੁ ਚੈਲੰਜਿੰਗ ਰਿਹਾ ਉਹ?
ਨਹੀਂ, ਸਾਰਿਆਂ ਨੂੰ ਦੇਖੋ ਰਾਜਨੀਤੀ
ਐਮਪੀ ਬਣਦੇ ਹੋ, ਜੇਕਰ ਤੁਸੀਂ ਜਿੱਤਦੇ ਹੋ, ਜਲੰਧਰ ਵਾਸੀਆਂ ਦੇ ਲਈ ਤੁਸੀਂ ਪਹਿਲਾ ਕਿਹੜਾ ਕੰਮ ਕਰੋਗੇ? ਸਾਡੇ ਚੈਨਲ ਦੇ ਉੱਤੇ ਤੁਹਾਡਾ ਵਾਅਦਾ।
ਔਰ ਜਲੰਧਰ ਸ਼ਹਿਰ ਪ੍ਰੀਵੀਅਸਲੀ ਇਹਨੂੰ ਸਮਾਰਟ ਸਿਟੀ ਕਿਹਾ ਗਿਆ, ਸਮਾਰਟ ਕਿਤੇ ਨਹੀਂ ਹੈ ਜਲੰਧਰ, ਬਹੁਤ ਕੂੜਾ ਹੈ ਜਲੰਧਰ ਦੇ, ਬਹੁਤ ਉਥਲ ਪੁਥਲ ਹੈ ਜਲੰਧਰ ਦੀ ਜਿਹੜੀ ਰਾਜਨੀਤੀ ਦੇ ਵਿੱਚ ਵੀ ਹਾਲੇ ਤੱਕ ਕਲੈਰਿਟੀ ਨਹੀਂ ਹੈ, ਕਿਉਂਕਿ ਇਲੈਕਸ਼ਨ ਨਹੀਂ ਕਰਾ ਪਾਏ ਹਾਲੇ ਤੱਕ ਜਿਹੜੀ ਨਗਰ ਨਿਗਮ ਦੇ।
ਹੂੰ ਅੱਛਾ, ਐਗਜ਼ਿਟ ਪੋਲ ਦੇ ਰਿਜ਼ਲਟ ਆ ਗਏ ਨੇ। ਅ, ਹਰੇਕ ਚੈਨਲ ਦਾ ਆਪਣਾ ਵੱਖਰਾ ਵੱਖਰਾ ਐਗਜ਼ਿਟ ਪੋਲ ਹੈ। ਜੇਕਰ ਮੈਂ ਭਾਰਤ ਦੀ ਗੱਲ ਕਰਾਂ ਤਾਂ ਇਸ ਵਕਤ ਐਨਡੀਏ ਗਠਬੰਧਨ ਬੜਾ ਜਿਹੜਾ ਹੈਗਾ ਵੱਡੇ ਬਹੁਮਤ ਦੇ ਨਾਲ ਜਿੱਤਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਇੰਡੀਆ ਗਠਬੰਧਨ ਹੈ, ਉਸ ਨੂੰ ਕਾਫੀ ਘੱਟ ਵੋਟਾਂ ਮਿਲ ਰਹੀਆਂ ਨੇ ਤੇ ਅੰਨ ਨੇ ਉਹਨਾਂ ਨੂੰ ਵੀ ਬਹੁਤ ਘੱਟ ਵੋਟਾਂ ਮਿਲ ਰਹੀਆਂ ਨੇ।
ਲੋਕਾਂ ਨੇ ਵੋਟਾਂ ਪਾਤੀਆਂ, ਵੋਟਾਂ ਈਵੀਐਮ 'ਚ ਬ- ਹੁਣ ਬੰਦ ਆ। ਕੱਲ੍ਹ ਸ਼ਾਮ ਪਰਸੋਂ ਸਵੇਰੇ ਜਿਹੜਾ ਉਹ ਸਾਰਾ ਜੋ ਵੀ ਅ, ਕਹਿੰਦੇ ਹੁੰਦੇ ਆ ਬਿੱਲੀ ਥੈਲੇ 'ਚੋਂ ਬਾਹਰ ਆ ਜਾਣੀ, ਤੇ ਕੋਈ ਗੱਲ ਨਹੀਂ, ਐਗਜ਼ਿਟ ਪੋਲ ਦੇ ਉੱਤੇ ਬਹੁਤਾ ਮੈਂ ਕਹਿੰਦਾ ਚਿੰਤਾ ਕਰਨ ਦੀ ਲੋੜ ਨਹੀਂ।
ਹੂੰ ਹੂੰ ਲੋਕ ਸਭਾ ਚੋਣਾਂ ਖਤਮ ਹੋਈਆਂ ਨੇ, ਵੋਟਾਂ ਕੱਲ ਪੈ ਚੁੱਕੀਆਂ ਨੇ। ਪੰਜਾਬ ਦੇ ਵਿੱਚ ਸੱਤਵੇਂ ਚਰਨ ਦੀ ਵੋਟ ਪਈ ਅਤੇ ਉਸ ਤੋਂ ਬਾਅਦ ਪੰਜਾਬ ਦਾ ਹਰੇਕ ਲੀਡਰ ਇਸ ਵਕਤ ਰਿਲੈਕਸ ਮੋਡ ਦੇ ਵਿੱਚ ਹੈ। ਇਸ ਵਕਤ ਅਸੀਂ ਅ, ਸ਼੍ਰੋਮਣੀ ਅਕਾਲੀ ਦਲ ਜਲੰਧਰ ਤੋਂ ਉਮੀਦਵਾਰ ਮੋਹਿੰਦਰ ਸਿੰਘ ਕੇਪੀ ਹੋਰਾਂ ਦੇ ਘਰ ਦੇ ਬਾਹਰ ਹਾਂ। ਕੇਪੀ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਤਾਂ ਉਹਨਾਂ ਦਾ ਰਿਲੈਕਸ ਮੋਡ ਜ਼ਰੂਰ ਦਿਖਾਵਾਂਗੇ। ਘਰ ਦੇ ਵਿੱਚ ਚੱਲਦੇ ਹਾਂ ਤੇ ਗੱਲਬਾਤ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਕੇਪੀ ਸਾਹਿਬ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ।
ਅੱਛਾ, ਇਲੈਕਸ਼ਨ ਖਤਮ ਹੋ ਗਏ ਨੇ, ਰਿਲੈਕਸ ਮੋਡ ਚੱਲ ਰਿਹਾ ਹੈ। ਅਹ ਪਹਿਲਾਂ ਤਾਂ ਮੈਂ ਜ਼ਰੂਰ ਜਾਨਣਾ ਚਾਹੂੰਗਾ ਕਿਹੋ ਜਿਹਾ ਇਸ ਵਕਤ ਰਿਲੈਕਸ ਮੋਡ ਹੈ ਤੁਹਾਡਾ?
ਨਹੀਂ, ਕੋਈ ਜ਼ਿਆਦਾ ਰਿਲੈਕਸ ਮੂਡ ਨਹੀਂ ਸੀ। ਅੱਜ ਸੰਡੇ ਸੀ, ਬਹੁਤ ਸਾਰੇ ਸੋਸ਼ਲ ਜਿਹੜੀਆਂ ਸਾਡੀਆਂ ਅੰਗੇਜਮੈਂਟਸ ਹੁੰਦੀਆਂ ਉਹ ਸੀ।
ਹੂੰ
ਇੱਕ ਸਾਡਾ ਦੋਸਤ, ਸਾਡਾ ਵਰਕਰ ਸੀ ਭਾਰਗੋ ਕੈਂਪ ਦਿੱਲੀ, ਉਹਦੀ ਡੈਥ ਹੋ ਗਈ ਸੀ, ਉਹਦੀ ਕਿਰਿਆ ਸੀ।
ਹੂੰ
ਉਹ ਅੱਜ ਤਿੰਨ ਕੁ ਵਜੇ ਮੈਂ ਆਇਆ, ਆ ਕੇ ਤਾਂ ਆਪਣੀ ਫੈਮਿਲੀ ਦੇ ਨਾਲ ਥੋੜ੍ਹੀ ਬਹੁਤੀ ਡਿਨਰ ਲੰਚ ਵਗੈਰਾ ਕੀਤਾ।
ਹੂੰ ਹੂੰ
ਤੇ ਰਾਜਨੀਤੀ ਦੇ ਵਿੱਚ ਜਿਹੜੇ ਲੋਕ ਹੁੰਦੇ ਆ, ਕਿਉਂਕਿ ਸੰਡੇ, ਸੈਟਰਡੇ, ਸੰਡੇ ਦੋ ਦਿਨ ਐਸੇ ਹੁੰਦੇ ਆ ਜਦੋਂ ਬਹੁਤ ਸਾਰੀਆਂ ਸੋਸ਼ਲ ਗੈਦਰਿੰਗਸ ਹੁੰਦੀਆਂ, ਕੋਈ ਮਰਗ ਹੁੰਦੀ ਆ, ਕੋਈ ਵਿਆਹ ਸ਼ਾਦੀ ਹੁੰਦੀ।
ਹੂੰ
ਵਿਆਹ ਸ਼ਾਦੀ ਤਾਂ ਚਲੋ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੈ, ਲੇਕਿਨ ਜਿਹੜੀ ਆ ਕਈ ਡੈਥ ਕੇਸਿਸ ਹੁੰਦੇ ਆ, ਉਹਦੇ ਵਿੱਚ ਕਿਰਿਆ ਵਗੈਰਾ ਅੱਜ ਸੀਗੀਆਂ।
ਹੂੰ ਹੂੰ
ਔਰ ਮੈਂ ਹਮੇਸ਼ਾ ਹੀ ਜਦੋਂ ਆਪਣੇ ਕੋਈ ਸਾਥੀ ਦੀ ਕਿਸੇ ਦੀ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਆ ਤੇ ਉੱਥੇ ਜ਼ਰੂਰ ਜਾਂਦਾ।
ਹੂੰ ਹੂੰ
ਅੱਜ ਵੀ ਮੈਂ ਉੱਥੇ ਜਾ ਕੇ ਆਇਆ। ਬਾਕੀ ਕਾਫੀ ਹੈਕਟਿਕ ਕੰਪੇਨ ਰਹੀ ਹੈ ਕਿਉਂਕਿ ਇਸ ਵਾਰੀ ਕੰਪੇਨ ਦਾ ਪੀਰੀਅਡ ਵੀ ਕਾਫੀ ਲੰਬਾ ਸੀ।
ਹੂੰ। ਹੂੰ ਕਹਿੰਦੇ ਪੰਜ ਪੰਜ ਤਰਫੋਂ ਜਿਹੜਾ ਹੈਗਾ ਉਹ ਮੁਕਾਬਲਾ ਰਿਹਾ। ਇਹ ਪੰਜ ਤਰਫੋਂ ਮੁਕਾਬਲਾ ਜੋ ਹੈ, ਉਸਨੇ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਾਉਣਾ ਅ, ਕਰਨਾ ਪਿਆ, ਪ੍ਰਚਾਰ ਸਾਰਾ ਕੁਝ ਇਹ ਕਿਵੇਂ ਤੁਸੀਂ ਹੈਂਡਲ ਕੀਤਾ? ਅਤੇ ਹੁਣ ਜਦੋਂ ਇਲੈਕਸ਼ਨ ਖਤਮ ਹੋਇਆ ਕੱਲ ਰਾਤ ਦੇ ਅੱਠ ਵਜੇ ਤੱਕ ਜਿਹੜਾ ਹੈਗਾ ਉਹ ਟੈਨਸ਼ਨ ਰਹਿੰਦੀ ਹੈ ਕਿ ਬਈ ਅ, ਜਿਹੜਾ ਸਟਰੋਂਗ ਰੂਮ ਤੱਕ ਜਿਹੜੇ ਈਵੀਐਮ ਮਸ਼ੀਨਾਂ ਨੇ ਉਹ ਪਹੁੰਚ ਜਾਣ ਸੁਰੱਖਿਅਤ, ਕਿਸੇ ਤਰੀਕੇ ਦੀ ਧਾਂਦਲੀ ਨਾ ਹੋਵੇ, ਕਿਸੇ ਤਰੀਕੇ ਦਾ ਕੁਝ ਨਾ ਹੋਵੇ। ਉਹ ਟੈਨਸ਼ਨ ਮਨ ਦੇ ਵਿੱਚ ਰਹੀ ਉਸ ਸ਼ਾਮ ਤੱਕ?
ਨਹੀਂ, ਦੇਖੋ, ਟੈਨਸ਼ਨ ਤੇ ਜਿਹੜੇ ਸਾਡੇ ਸਾਥੀ ਆ, ਹੁਣ ਇਕੱਲਾ ਬੰਦਾ ਨਹੀਂ ਨਾ ਪੂਰੀ ਇਹ ਸਾਰੀ ਪ੍ਰਕਿਰਿਆ ਨੂੰ ਅੰਜਾਮ ਦੇ ਸਕਦਾ।
ਹੂੰ
ਸਾਡੀ ਟੀਮ ਆ, ਸਾਡੇ ਪੋਲਿੰਗ ਏਜੰਟ ਸੀ ਜਿਨ੍ਹਾਂ ਨੇ ਸਾਰੀ ਪ੍ਰਕਿਰਿਆ 'ਚ ਹਿੱਸਾ ਲਿਆ।
ਹੂੰ
ਉਹਨਾਂ ਨੇ ਆ ਕੇ ਆਪਣੀਆਂ ਰਿਪੋਰਟਸ ਦਿੰਦੇ ਆ, ਪਹਿਲਾਂ ਜਮ੍ਹਾਂ ਕਰਾ ਕੇ ਈਵੀਐਮ ਆਏ, ਫਿਰ ਉਹਨਾਂ ਨੇ ਦੱਸਿਆ ਵੀ ਸਾਡੇ ਬੂਥਾਂ ਤੇ ਇੰਨੇ ਇੰਨੀ ਵੋਟ ਵੋਟ ਪੋਲ ਹੋਈ ਆ।
ਹੂੰ
ਉਹ ਸਾਰੀਆਂ ਰਾਤ ਦੇਰ ਦੇਰ ਰਾਤ ਤੱਕ ਜਿਹੜੀਆਂ ਚੱਲਦੀਆਂ ਰਹੀਆਂ। ਜਿਹੜੇ ਦੂਰ ਸੀ, ਜਿਹੜੇ ਪਿੰਡ ਦੂਰ ਸੀ ਜਿਹੜੇ, ਉਹ ਅੱਜ ਸਵੇਰੇ ਸਵੇਰ ਤੋਂ ਹੀ ਸਾਡੇ ਦਫ਼ਤਰ ਨੂੰ ਸੂਚਨਾ ਦਿੰਦੇ ਰਹੇ ਵੀ ਆਹ ਜਿਹੜੀਆਂ ਪੋਲਿੰਗ ਇਸ ਤਰੀਕੇ ਦੇ ਨਾਲ ਹੋਈ ਆ।
ਹੂੰ
ਤੋ ਉਹ ਇੱਕ ਇਹ ਇਹ ਪੋਸਟ ਇਲੈਕਸ਼ਨ ਜਿਹੜਾ ਸਾਡਾ ਪ੍ਰੋਸੀਜਰ ਹੈ, ਉਹਦੇ ਵਿੱਚ ਹੁਣ ਅੱਜ ਰਾਤ ਨੂੰ ਵੀ, ਕੱਲ੍ਹ ਨੂੰ ਵੀ ਸਾਡੇ ਜਿਹੜੇ ਸਾਥੀ ਆ ਉਹਨਾਂ ਨੇ ਸਟਰੋਂਗ ਰੂਮ ਦੇ ਉੱਤੇ ਪਹਿਰਾ ਵੀ ਦੇਣਾ ਹੈਗਾ।
ਹੂੰ ਹੂੰ
ਉਹ ਇਹ ਚੱਲਦਾ ਰਹਿੰਦਾ। ਰਾਜਨੀਤਿਕ ਦੇ ਵਿੱਚ ਜਦੋਂ ਵੀ ਇਲੈਕਸ਼ਨ ਆਉਂਦੇ ਆ, ਰਾਜਨੀਤਿਕ ਲੋਕ ਜਿਹੜੇ ਆਪਣੇ ਆਪ ਨੂੰ ਮੋਬਾਈਲ ਰੱਖਦੇ ਆ।
ਹੂੰ
ਇੱਕ ਸਿਸਟਮ ਬਣਿਆ ਹੁੰਦਾ, ਪਾਰਟੀ ਦੇ ਜਿਹੜੇ ਕਾਰਜਕਰਤਾ ਹੁੰਦੇ, ਲੋਕ ਹੁੰਦੇ ਆ, ਪਾਰਟੀ ਦੇ ਵਰਕਰ ਹੁੰਦੇ ਆ, ਉਹ ਸਾਰਾ ਸਾਥ ਜਿਹੜਾ ਉਹ ਸਾਥ ਨਾਲ ਦਿੰਦੇ ਆ।
ਹੂੰ ਹੂੰ
ਜਿੰਨੇ ਦਿਨ ਮੈਂ ਬਿਜ਼ੀ ਰਿਹਾ, ਉਸ ਦਿਨ ਓਨੇ ਦਿਨ ਉਹ ਸਾਡੇ ਸਾਥੀ ਬਿਜ਼ੀ ਰਹੇ, ਬਲਕਿ ਮੇਰੇ ਨਾਲੋਂ ਜ਼ਿਆਦਾ ਇੱਕ ਦਿਨ ਉਹਨਾਂ ਨੂੰ ਜ਼ਿਆਦਾ ਹੋਰ ਬਿਜ਼ੀ ਰਹਿਣਾ ਪਿਆ।
ਹੂੰ ਹੂੰ ਮੈਂ ਜ਼ਰੂਰ ਜਾਨਣਾ ਚਾਹੂੰਗਾ, ਕੱਲ ਰਾਤ ਨੂੰ ਕਿੰਨੇ ਵਜੇ ਤੁਸੀਂ ਸੁੱਤੇ ਹੋ?
ਮੈਂ ਤਾਂ ਰਾਤੀ ਗਿਆਰਾਂ ਕੁ ਵਜੇ ਤੱਕ ਤਾਂ ਲੋਕਾਂ ਦੇ ਨਾਲ ਇੱਥੇ ਸਾਰੀ ਦੇਖਦੇ ਰਹੇ।
ਹੂੰ
ਉਸ ਤੋਂ ਬਾਅਦ ਲੇਟ ਹੀ ਸੁੱਤੇ, ਲੇਟ ਹੀ ਸੁੱਤੇ,
ਹੂੰ ਤਕਰੀਬਨ ਇੱਕ ਦੋ ਵੱਜ ਗਿਆ ਹੋਣਾ ਆਰਾਮ ਨਾਲ।
ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ, ਕਿਉਂਕਿ ਸਾਰੇ ਲੋਕ।
ਹੂੰ ਨੀਂਦ ਪੂਰੀ ਹੋਈ? ਨੀਂਦ ਪੂਰੀ ਹੋਈ? ਕਿਉਂਕਿ ਸਵੇਰੇ ਤੁਸੀਂ ਦੱਸ ਰਹੇ ਹੋ ਕਿ ਮੈਂ ਸਵੇਰੇ ਹੀ ਜਿਹੜਾ ਹੈਗਾ ਮੈਨੂੰ ਕਿਸੇ ਨਾ ਕਿਸੇ ਕੰਮ ਦੇ ਵਿੱਚ ਰੁੱਝਣਾ ਪਿਆ।
ਨਹੀਂ, ਕੋਈ ਨਹੀਂ, ਨੀਂਦ ਨੂੰਦ ਤਾਂ ਚੱਲਦੀ ਰਹਿੰਦੀ ਆ। ਹੁਣ ਇੰਨੀ ਕੋਈ ਜ਼ਿਆਦਾ ਆਰਾਮ ਪ੍ਰਸਤੀ ਨਹੀਂ ਹੋਣੀ ਚਾਹੀਦੀ।
ਹੂੰ
ਬੰਦੇ ਨੂੰ ਜਿਹੜਾ ਪੋਲੀਟਿਕਸ ਦੇ ਵਿੱਚ ਆ, ਉਹਨੂੰ ਥੋੜ੍ਹਾ ਲੋਕਾਂ ਦੇ ਵਾਸਤੇ ਆਪਣਾ ਟਾਈਮ ਦੇਣਾ ਚਾਹੀਦਾ, ਕਿਉਂਕਿ ਮੈਂ ਤਾਂ ਬਹੁਤ ਛੋਟੀ ਏਜ ਦੇ ਵਿੱਚ ਹੀ ਰਾਜਨੀਤੀ 'ਚ ਆ ਗਿਆ ਸੀ ਅਤੇ ਮੇਰਾ ਤਾਂ ਤਕਰੀਬਨ ਸਾਰਾ ਸਮਾਂ ਹੀ ਲੋਕਾਂ ਦੇ ਵਿੱਚ ਨਿਕਲਦਾ।
ਅੱਛਾ, ਇੱਕ ਮੈਂ ਉਹ ਇੱਕ ਤੁਹਾਡਾ ਖਾਸ ਗੱਲ ਇਹ, ਕਿਉਂਕਿ ਤੁਸੀਂ ਅ, ਇੱਕ ਪੀਰੀਅਡ ਆਇਆ ਜਦੋਂ ਤੁਸੀਂ ਬੈਠ ਹੀ ਗਏ ਸੀਗੇ ਪ੍ਰੋਪਰ ਰਾਜਨੀਤੀ ਦੇ ਵਿੱਚ। ਤੁਸੀਂ ਲੋਕ ਕਹਿੰਦੇ ਸੀਗੇ ਕਿ ਮਹਿੰਦਰ ਸਿੰਘ ਕੇਪੀ ਹੁਰੀ ਹੁਣ ਨਹੀਂ ਜਾਗਦੇ ਤਾਂ ਮਰਿਆ ਸੱਪ ਹੈ, ਇਹਨੂੰ ਛੇੜਨ ਦੀ ਲੋੜ ਹੀ ਨਹੀਂ ਹੈਗੀ ਹੈ। ਪਰ ਅਚਾਨਕ ਹੀ ਤੁਹਾਡਾ ਕਮਬੈਕ ਹੋਣਾ ਕਿੰਨਾ ਕੁ ਚੈਲੰਜਿੰਗ ਰਿਹਾ? ਕਿਉਂਕਿ ਇਸ ਵਾਰ ਵੋਟਾਂ ਪੰਜ ਪੰਜ ਤਰਫੋਂ ਪੰਜ ਕੋਣਾ ਜਿਹੜਾ ਹੈਗਾ ਮੁਕਾਬਲਾ, ਇਹ ਕਿੰਨਾ ਕੁ ਚੈਲੰਜਿੰਗ ਰਿਹਾ ਤੁਹਾਡੇ ਲਈ?
ਜਿਹੜੇ ਜਿਹੜੇ ਮੈਨੂੰ ਕਹਿੰਦੇ ਸੀਗੇ, ਉਹ ਆਪ ਕਿਉਂ ਕਿਉਂ ਹੁਣ ਤਕਲੀਫ ਦੇ ਵਿੱਚ ਹੈ?
ਹੂੰ
ਠੀਕ ਹੈ ਕਿ ਨਹੀਂ? ਦੇਖੋ, ਮੈਂ ਇਹ ਠੀਕ ਹੈ ਐਮ ਐਲ ਏ ਐਮ ਪੀ ਮੈਨੂੰ ਨਹੀਂ ਪਾਰਟੀ ਨੇ ਟਿਕਟ ਦਿੱਤੀ, ਪਰ ਮੈਂ ਕੋਈ ਇਨਐਕਟਿਵ ਤਾਂ ਰਿਹਾ ਨਹੀਂ।
ਹੂੰ ਹੂੰ
ਮੇਰੀ ਸੋਸ਼ਲਾਈਜੇਸ਼ਨ ਮੇਰੀ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ।
ਹੂੰ
ਔਰ ਕਈ ਜਗ੍ਹਾ 'ਤੇ ਇਸ ਤਰ੍ਹਾਂ ਦੇ ਹੁੰਦੇ ਜਿੱਥੇ ਇਲਾਕੇ ਦੇ ਕਾਉਂਸਲਰ ਨਹੀਂ ਪਹੁੰਚਦਾ, ਉੱਥੇ ਮੈਂ ਪਹੁੰਚਦਾ।
ਹੂੰ
ਇਸ ਕਰਕੇ ਕੋਈ ਇਨਐਕਟਿਵਨੈਸ ਨਹੀਂ ਹੁੰਦੀ।
ਹੂੰ
ਠੀਕ ਹੈ, ਸਰਕਾਰਾਂ ਬਣਦੀਆਂ ਬਦਲ ਜਾਂਦੀਆਂ, ਸਰਕਾਰਾਂ ਜਦੋਂ ਨਹੀਂ ਹੁੰਦੀਆਂ ਉਸ ਵੇਲੇ ਥੋੜ੍ਹਾ ਜਿਹਾ ਕੰਮ ਜਿਹੜੇ ਆ ਪ੍ਰਭਾਵਸ਼ਾਲੀ ਤਰੀਕੇ ਦਾ ਨਹੀਂ ਹੋ ਪਾਉਂਦੇ, ਪਰ ਅਸੀਂ ਹਮੇਸ਼ਾ ਹੀ ਲੋਕਾਂ ਦੇ ਕੰਮਾਂ ਲਈ ਸਟੈਂਡ ਲੈਂਦੇ ਰਹੇ ਹਾਂ, ਖੜਦੇ ਰਹੇ ਹਾਂ।
ਹੂੰ ਹੂੰ
ਕਿਸੇ ਦੀ ਵੀ ਸਰਕਾਰ ਹੋਵੇ, ਜਿਹੜਾ ਚੰਗਾ ਕੰਮ ਆ ਉਹਦੇ ਲਈ ਹਮੇਸ਼ਾ ਅਸੀਂ ਪਹਿਲ ਕਦਮੀ ਕੀਤੀ ਹੈ।
ਹੂੰ ਚੋਣ ਪ੍ਰਚਾਰ ਜਦੋਂ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੀ ਕੁ ਮਿਹਨਤ ਮਾਰਨੀ ਪਈ ਤੁਹਾਨੂੰ? ਪਹਿਲਾਂ ਜਦੋਂ ਤੁਸੀਂ ਐਕਟਿਵ ਰਹਿੰਦੇ ਸੀਗੇ, ਜਦੋਂ ਤੁਸੀਂ ਮੰਤਰੀ ਰਹੇ, ਐਮਐਲਏ ਰਹੇ ਜਾਂ ਫਿਰ ਤੁਸੀਂ ਜੋ ਵੀ ਲੀਡਰਸ਼ਿਪ ਦੇ ਵਿੱਚ ਰਹੇ, ਉਦੋਂ ਅਤੇ ਹੁਣ ਅਚਾਨਕ ਜਦੋਂ ਕਮਬੈਕ ਹੋਣਾ, ਕਿੰਨਾ ਕੁ ਚੈਲੰਜਿੰਗ ਰਿਹਾ ਉਹ?
ਨਹੀਂ, ਸਾਰਿਆਂ ਨੂੰ ਦੇਖੋ, ਰਾਜਨੀਤੀ ਦੇ ਵਿੱਚ ਸਾਰਿਆਂ ਨੂੰ ਆਪਣਾ ਐਕਟਿਵਨੈਸ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਸਾਡੇ ਕੋਲ ਡਿਮਾਂਡ ਕਰਦੇ ਆ ਕਿ ਆਹ ਕੰਮ ਜਿਹੜੇ ਸਾਡੇ ਜਿਹੜੇ ਹੋਣੇ ਚਾਹੀਦੇ, ਸਾਡੇ ਨੁਮਾਇੰਦੇ ਸਾਡੇ ਨਾਲ ਖੜਨੇ ਚਾਹੀਦੇ ਆ।
ਹੂੰ ਹੂੰ
ਇਸ ਕਰਕੇ ਇਹ ਇੱਕ ਪਾਰਟ ਹੈ ਪੋਲਿਟਿਕਸ ਦਾ, ਰਾਜਨੀਤਿਕ ਲੋਕਾਂ ਦਾ ਲੋਕਾਂ ਦੇ ਵਿੱਚ ਜਾਣਾ। ਇਲੈਕਸ਼ਨ ਜਿਹੜੇ ਆ ਹੁੰਦੇ ਰਹਿੰਦੇ ਆ, ਹੁਣ ਪੰਜ ਫਿਰ ਅਗਲੇ ਦੋ ਸਾਲ ਬਾਅਦ ਫਿਰ ਇਲੈਕਸ਼ਨ ਆ ਜਾਣਗੇ, ਵਿੱਚ ਮਿਊਨਿਸਪਲ ਕਮੇਟੀਆਂ, ਕਾਰਪੋਰੇਸ਼ਨਾਂ ਦੇ ਇਲੈਕਸ਼ਨ ਆ ਜਾਣਗੇ, ਵਿੱਚ ਲੋਕਲ ਬਾਡੀ ਦੇ ਦੂਸਰੇ ਪੰਚਾਂ ਸਰਪੰਚਾਂ ਦੇ ਆ ਜਾਣਗੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਉਹ ਕੋਈ ਇੱਦਾਂ ਦੀ ਗੱਲ ਨਹੀਂ, ਸਾਰੇ ਲੋਕ ਜਿਹੜੇ ਆ ਮੋਬਾਈਲ ਰਹਿੰਦੇ ਨੇ ਔਰ ਮੋਬਾਈਲ ਰਹਿਣਾ ਵੀ ਚਾਹੀਦਾ।
ਹੂੰ ਹੂੰ ਅੱਛਾ, ਇੱਕ ਜ਼ਰੂਰ ਮੈਂ, ਕਿਉਂਕਿ ਅਸੀਂ ਅੱਜ ਤੁਹਾਡੇ ਘਰ ਆਏ ਹੈਗੇ ਆ, ਤੁਹਾਡੇ ਤੋਂ ਇੱਕ ਵਾਅਦਾ ਵੀ ਲੈ ਕੇ ਜਾਣਾ ਚਾਹੁੰਦੇ ਹਾਂ। babushahi times ਦੇ ਉੱਤੇ ਜਿੰਨੇ ਵੀ ਦਰਸ਼ਕ ਜੁੜੇ ਨੇ ਉਹ ਵੀ ਕਹਿੰਦੇ ਪਏ ਨੇ ਕਿ ਬਈ ਇੱਕ ਵਾਅਦਾ ਜ਼ਰੂਰ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਐਮਪੀ ਬਣਦੇ ਹੋ, ਜੇਕਰ ਤੁਸੀਂ ਜਿੱਤਦੇ ਹੋ, ਜਲੰਧਰ ਵਾਸੀਆਂ ਦੇ ਲਈ ਤੁਸੀਂ ਪਹਿਲਾ ਕਿਹੜਾ ਕੰਮ ਕਰੋਗੇ? ਸਾਡੇ ਚੈਨਲ ਦੇ ਉੱਤੇ ਤੁਹਾਡਾ ਵਾਅਦਾ।
ਦੇਖੋ, ਮੈਂ ਸਾਰੇ ਇਲੈਕਸ਼ਨ ਦੇ ਵਿੱਚ ਦੋ ਤਰ੍ਹਾਂ ਦੇ ਸਾਡੇ ਇਲੈਕਸ਼ਨ ਦੀ ਕੰਪੇਨ ਦਾ ਹਿੱਸਾ, ਇੱਕ ਪਿੰਡਾਂ ਦਾ, ਇੱਕ ਸ਼ਹਿਰਾਂ ਦਾ, ਕਿਉਂਕਿ ਜਲੰਧਰ ਸ਼ਹਿਰ ਬਹੁਤ ਵੱਡਾ ਸ਼ਹਿਰ ਹੈ।
ਹੂੰ ਹੂੰ
ਚਾਰ ਅਸੈਂਬਲੀ ਹਲਕੇ ਜਿਹੜੇ ਆ ਜਲੰਧਰ ਸ਼ਹਿਰ ਦੇ ਵਿੱਚ ਹੀ ਪੈਂਦੇ ਆ, ਔਰ ਜਲੰਧਰ ਸ਼ਹਿਰ ਪ੍ਰੀਵੀਅਸਲੀ ਇਹਨੂੰ ਸਮਾਰਟ ਸਿਟੀ ਕਿਹਾ ਗਿਆ। ਸਮਾਰਟ ਕਿਤੇ ਨਹੀਂ ਹੈ ਜਲੰਧਰ, ਬਹੁਤ ਕੂੜਾ ਹੈ ਜਲੰਧਰ ਦੇ, ਬਹੁਤ ਉਥਲ ਪੁਥਲ ਹੈ ਜਲੰਧਰ ਦੀ ਜਿਹੜੀ ਰਾਜਨੀਤੀ ਦੇ ਵਿੱਚ ਵੀ ਹਾਲੇ ਤੱਕ ਕਲੈਰਿਟੀ ਨਹੀਂ ਹੈ, ਕਿਉਂਕਿ ਇਲੈਕਸ਼ਨ ਨਹੀਂ ਕਰਾ ਪਾਏ ਹਾਲੇ ਤੱਕ ਜਿਹੜੀ ਨਗਰ ਨਿਗਮ ਦੇ ਆ।
ਹੂੰ ਹੂੰ ਹੂੰ
ਤੋ ਇੱਕ ਤਾਂ ਜਲੰਧਰ ਦੇ ਵਿੱਚ ਮੈਡੀਕਲ ਫੈਸਿਲਿਟੀ ਜਿਹੜੀਆਂ ਸੁਪਰ ਸਪੈਸ਼ਲਟੀ ਹੈ ਉਹਦੀ ਬੜੀ ਘਾਟ ਹੈ। ਉਹ ਮੈਂ ਸਾਰੇ ਇਲੈਕਸ਼ਨ ਦੇ ਵਿੱਚ ਉਹ ਇੱਕ ਆਪਣਾ ਵਿਊ ਪੁਆਇੰਟ ਦਿੰਦਾ ਰਿਹਾ।
ਹੂੰ ਹੂੰ
ਦੂਸਰਾ ਇੱਥੇ ਫਿਲਮ ਸਿਟੀ ਹੈ, ਕਿਉਂਕਿ ਮੀਡੀਆ ਸੈਂਟਰ ਹੈ ਜਲੰਧਰ, ਸਾਰੀਆਂ ਅਖਬਾਰਾਂ ਇੱਥੋਂ ਛਪਦੀਆਂ, ਦੂਰਦਰਸ਼ਨ ਇੱਥੇ ਰਿਹਾ, ਇੱਕ ਮੀਡੀਆ ਦਾ ਹੱਬ ਹੈ ਪੰਜਾਬ ਦਾ, ਔਰ ਇਹਦੇ ਵਿੱਚ ਬਹੁਤ ਸਾਰੇ ਮੀਡੀਆ ਨਾਲ ਰਿਲੇਟਡ ਜਿਹੜੇ ਕੋਰਸਿਸ ਹੈ ਇਸ ਤਰ੍ਹਾਂ ਦੀ ਕਰਾਉਣ ਦੀ ਮੇਰੀ ਉਪਰਾਲਾ ਰਹੇਗਾ ਤਾਂ ਕਿ ਇੱਕ ਫਿਲਮ ਸਿਟੀ ਟਾਈਪ ਜਿਹੜਾ ਇੱਥੇ ਡਿਵੈਲਪ ਜਿਹੜਾ ਕਰ ਸਕੀਏ।
ਹੂੰ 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 ਹੂੰ
ਹਾਲਾਂਕਿ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਗਰੰਟੀ 'ਚ ਵੀ ਲਿਖਿਆ ਸੀ ਕਿ ਫਿਲਮ ਸਿਟੀ ਬਣਾਵਾਂਗੇ, ਪਰ ਇਹਨਾਂ ਨੇ ਉਹ ਬਣਾ ਨਹੀਂ ਪਾਏ।
ਹੂੰ
ਤੀਸਰਾ ਹੈਗਾ ਜਲੰਧਰ ਇੱਕ ਬੜਾ ਇੰਡਸਟਰੀਅਲ ਹੱਬ ਰਿਹਾ, ਬਹੁਤ ਸਾਰੀ ਇੰਡਸਟਰੀ ਜਿਹੜੀ ਇੱਥੇ ਦੀ ਅਲੋਪ ਹੋ ਗਈ ਹੈ, ਉਹਨੂੰ ਸੁਰਜੀਤ ਕਰਨਾ। ਸਮਾਲ ਸਕੇਲ ਇੰਡਸਟਰੀ ਸੀ, ਘਰ ਘਰ ਗੇਂਦਾਂ ਬਣਦੀਆਂ ਸੀ, ਘਰ ਘਰ ਫੁੱਟਬਾਲ ਬਣਦੇ ਸੀ, ਘਰ ਘਰ ਜਿਹੜੇ ਆ ਜਿਹੜਾ ਸਮਾਨ ਜਿਹੜਾ ਹੈ ਚੱਪਲਾਂ ਵਗੈਰਾ ਦਾ ਉਹ ਸਾਰਾ ਬਣਦਾ ਹੁੰਦਾ ਸੀ, ਉਹ ਸਾਰਾ ਅਲੋਪ ਹੋ ਗਿਆ। ਉਹਦੇ ਨਾਲ ਇੰਡਸਟਰੀ ਵੀ ਠੱਪ ਹੋ ਗਈ ਅਤੇ ਜਿਹੜੇ ਲੋਕ ਸੀ, ਕਾਰੋਬਾਰੀ ਲੋਕ ਸੀ, ਛੋਟੇ ਛੋਟੇ ਕੰਮ ਕਰਦੇ ਸੀ, ਉਹਨਾਂ ਦਾ ਕੰਮ ਵੀ ਜਿਹੜਾ ਬੰਦ ਹੋ ਗਿਆ।
ਹੂੰ
ਤੀਸਰਾ ਚੌਥਾ ਇੱਥੇ ਹੈ ਬਲਟਨ ਪਾਰਕ ਜਲੰਧਰ ਦੇ ਵਿੱਚ।
ਹੂੰ
ਜਦੋਂ ਰਠੌਰ ਸਾਹਿਬ ਇੱਥੇ ਦੇ ਮੇਅਰ ਸੀ ਜਲੰਧਰ ਦੇ ਬੀਜੇਪੀ ਦੇ, ਕਿਉਂਕਿ ਇਹ ਬਹੁਤ ਸਾਰੇ ਕ੍ਰਿਕਟ ਲਵਰਸ ਜਿਹੜੇ ਆ ਉਹਨਾਂ ਦੇ ਬੜਾ ਬਲਟਨ ਪਾਰਕ ਉਹਨਾਂ ਲਈ ਇੱਕ ਬਹੁਤ ਮਤਲਬ ਅਹਿਮ ਉਹਨਾਂ ਦਾ ਇੱਕ ਡੈਸਟੀਨੇਸ਼ਨ ਹੁੰਦਾ ਸੀ, ਉਹਨਾਂ ਨੂੰ ਤੋੜ ਦੇ ਢਾਹ ਤਾ, ਹਾਲੇ ਤੱਕ ਉੱਥੇ ਕੁਝ ਨਹੀਂ ਬਣਿਆ। ਮੇਰੀ ਇਹ ਕੋਸ਼ਿਸ਼ ਹੋਏਗੀ ਕਿ ਇੱਥੇ ਅੱਛਾ ਸਟੇਡੀਅਮ ਡਿਵੈਲਪ ਹੋਵੇ ਔਰ ਆਈ ਪੀ ਐਲ ਹੋਵੇ ਜਾਂ ਦੂਸਰੇ ਜਿਹੜੇ ਮੈਚਿਸ ਆ ਉਹ ਇੱਥੇ ਜਲੰਧਰ 'ਚ ਹੋਣ।
ਹੂੰ
ਇੱਥੇ ਟੈਸਟ ਮੈਚ ਵੀ ਹੁੰਦੇ ਰਹੇ ਆ, ਵਨ ਡੇ ਵੀ ਹੁੰਦੇ ਰਹੇ ਆ, ਨਾਰਥ ਜ਼ੋਨ ਵਰਸਸ ਦੂਸਰੇ ਮੈਚਿਸ ਵੀ ਹੁੰਦੇ ਰਹੇ ਆ। ਸੋ ਇਹ ਸਾਰੀ ਜਿਹੜੀ ਬਟਨ ਪਾਰਕ ਨੂੰ ਦੁਬਾਰਾ ਸੁਰਜੀਤ ਕਰਨਾ, ਉਹਨੂੰ ਅੱਛੇ ਤਰੀਕੇ ਨਾਲ ਇੰਟਰਨੈਸ਼ਨਲ ਸਟੈਂਡਰਡ ਦਾ ਬਣਾਉਣਾ, ਇਹ ਮੇਰੀ ਪਹਿਲ ਕਦਮੀ ਰਹੇਗੀ।
ਹੂੰ ਅੱਛਾ, ਤੁਸੀਂ ਕਾਫੀ ਕੰਮ ਗਿਣਾ ਦਿੱਤੇ, ਮੈਂ ਇੱਕ ਕਿਹਾ ਹੈਗਾ, ਤੁਸੀਂ ਇੱਕ ਜਿਹੜਾ ਮਰਜ਼ੀ ਦੇ ਦੱਸ ਦਿਓ, ਕਿਉਂਕਿ ਅਸੀਂ ਚੈਨਲ ਦੇ ਉੱਤੇ ਇੱਕੋ ਕੰਮ ਸਾਨੂੰ ਚਾਹੀਦਾ ਹੈਗਾ, ਇੱਕ ਕੰਮ ਜੋ ਤੁਸੀਂ ਪੱਕਾ ਵਾਅਦਾ ਕਰਦੇ ਹੋ ਸਾਡੇ ਚੈਨਲ ਤੇ ਵੀ, ਕਿਉਂਕਿ ਅਸੀਂ ਜੇਕਰ ਤੁਸੀਂ ਮੰਨਦੇ ਹੋ, ਤੁਸੀਂ ਜੇਕਰ ਬਣਦੇ ਹੋ, ਬਣਦੇ ਸਾਰ ਤੁਸੀਂ ਉਹ ਕੰਮ ਜ਼ਰੂਰ, ਲੋਕ ਕਹਿੰਦੇ ਨੇ ਕਿ ਬਈ ਉਹ ਕੰਮ ਹੋਣਾ ਚਾਹੀਦਾ। ਇੱਕ ਕੰਮ ਤੁਹਾਡਾ ਪਰਫੈਕਟ ਅਤੇ ਪਹਿਲਾ ਕੰਮ ਕਿਹੜਾ ਹੋਵੇਗਾ?
ਦੇਖੋ, ਮੈਂ ਤਾਂ ਪ੍ਰੈਫਰ ਕਰੂੰਗਾ ਸਿਹਤ ਸੇਵਾਵਾਂ ਨੂੰ, ਸੁਪਰ ਸਪੈਸ਼ਲਟੀ ਹਸਪੀਟਲ ਜਿਹੜਾ ਇੱਥੇ ਹੋਣਾ ਚਾਹੀਦਾ।
ਸਿਹਤ ਸੇਵਾਵਾਂ, ਠੀਕ ਠੀਕ
ਉਹ ਇੱਕਦਮ ਨਹੀਂ ਬਣ ਸਕਦਾ, ਉਹਨੂੰ ਟਾਈਮ ਲੱਗਣਾ, ਬਟ ਜਲੰਧਰ 'ਚ ਬਹੁਤ ਵੱਡੇ ਹਸਪੀਟਲ ਨੇ, ਕੋਈ ਇਹ 'ਚ ਸ਼ੱਕ ਨਹੀਂ ਹੈ, ਲੇਕਿਨ ਸੁਪਰ ਸਪੈਸ਼ਲਟੀ ਹਸਪੀਟਲ ਨਹੀਂ ਹੈ।
ਹੂੰ ਹੂੰ ਹੂੰ
ਲੋਕਾਂ ਨੂੰ ਬਹੁਤ ਦੂਰ ਦੂਰ ਜਿਹੜਾ ਇਲਾਜ ਵਾਸਤੇ ਜਾਣਾ ਪੈਂਦਾ।
ਹੂੰ
ਉਹ ਮੇਰੀ ਪਹਿਲ ਕਦਮੀ ਹੋਏਗੀ।
ਅੱਛਾ, ਐਗਜ਼ਿਟ ਪੋਲ ਦੇ ਰਿਜ਼ਲਟ ਆ ਗਏ ਨੇ, ਹਰੇਕ ਚੈਨਲ ਦਾ ਆਪਣਾ ਵੱਖਰਾ ਵੱਖਰਾ ਐਗਜ਼ਿਟ ਪੋਲ ਹੈ। ਜੇਕਰ ਮੈਂ ਭਾਰਤ ਦੀ ਗੱਲ ਕਰਾਂ ਤਾਂ ਇਸ ਵਕਤ ਐਨਡੀਏ ਗਠਬੰਧਨ ਬੜਾ ਜਿਹੜਾ ਹੈਗਾ ਵੱਡੇ ਬਹੁਮਤ ਦੇ ਨਾਲ ਜਿੱਤਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਇੰਡੀਆ ਗਠਬੰਧਨ ਹੈ, ਉਸ ਨੂੰ ਕਾਫੀ ਘੱਟ ਵੋਟਾਂ ਮਿਲ ਰਹੀਆਂ ਨੇ ਤੇ ਅਨਿਆ ਨੇ ਉਹਨਾਂ ਨੂੰ ਵੀ ਬਹੁਤ ਘੱਟ ਵੋਟਾਂ ਮਿਲ ਰਹੀਆਂ ਨੇ। ਤੁਸੀਂ ਇਸ ਐਗਜ਼ਿਟ ਪੋਲ ਨੂੰ ਕਿਵੇਂ ਦੇਖਦੇ ਹੋ?
ਮੈਂ ਐਗਜ਼ਿਟ ਪੋਲ ਹਾਲੇ ਤੱਕ ਫਰੈਂਕਲੀ ਦੇਖਿਆ ਹੀ ਨਹੀਂ ਗਾ, ਮੈਂ ਹਾਲੇ ਤੱਕ ਕੋਈ ਨਹੀਂ ਦੇਖਿਆ।
ਹੂੰ
ਲੇਕਿਨ ਐਗਜ਼ਿਟ ਪੋਲ ਦੀ ਮੈਂ ਸਮਝਦਾ ਕਿ ਇੱਕ ਦਿਨ ਵਾਸਤੇ ਬਾਰਾਂ ਘੰਟੇ ਦੇ ਕੱਲ੍ਹ ਕੱਲ੍ਹ ਦਾ ਦਿਨ ਰਹਿ ਗਿਆ, ਜ਼ਿਆਦਾ ਬੋਝ ਬੋਝ ਪਾਉਣ ਦੀ ਕੋਈ ਲੋੜ ਨਹੀਂ ਹੈ।
ਹੂੰ ਹੂੰ ਹੂੰ
ਇਸ ਕਰਕੇ ਠੀਕ ਹੈ, ਲੋਕਾਂ ਨੇ ਵੋਟਾਂ ਪਾਤੀਆਂ, ਵੋਟਾਂ ਈ ਵੀ ਐਮ 'ਚ ਹੁਣ ਬੰਦ ਹੈ। ਕੱਲ੍ਹ ਸ਼ਾਮ ਪਰਸੋਂ ਸਵੇਰੇ ਜਿਹੜਾ ਉਹ ਸਾਰਾ ਜੋ ਵੀ ਕਹਿੰਦੇ ਹੁੰਦੇ ਆ ਬਿੱਲੀ ਥੈਲੇ 'ਚੋਂ ਬਾਹਰ ਆ ਜਾਣੀ, ਤੇ ਕੋਈ ਗੱਲ ਨਹੀਂ, ਐਗਜ਼ਿਟ ਪੋਲ ਦੇ ਉੱਤੇ ਬਹੁਤਾ ਮੈਂ ਕਹਿੰਦਾ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ ਠੀਕ, ਸ਼ੁਕਰੀਆ ਕੇਪੀ ਸਾਹਿਬ। ਤਾਂ ਬਿਲਕੁਲ ਮਹਿੰਦਰ ਸਿੰਘ ਕੇਪੀ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ।
Thank thank you.
ਰਿਲੈਕਸ ਮੋਡ ਹੈ ਕਿਉਂਕਿ ਇੰਨੇ ਦਿਨ ਦਾ ਚੋਣ ਪ੍ਰਚਾਰ ਦਾ ਸਮਾਂ, ਉਸ ਤੋਂ ਬਾਅਦ ਲਗਾਤਾਰ ਹਰੇਕ ਚੀਜ਼ ਦੇ ਉੱਪਰ ਨਿਗਾਹ ਰੱਖਣੀ। ਕੱਲ ਵੋਟਾਂ ਹੋਈਆਂ ਨੇ, ਵੋਟਾਂ ਦੇ ਵਿੱਚ ਹਰੇਕ ਬੂਥ ਦੇ ਉੱਤੇ ਜਾ ਕੇ ਆਪਣੇ ਵੋਟਰ ਨੇ ਜਾਂ ਫਿਰ ਬੂਥ ਮੈਂਬਰ ਨੇ ਉਹਨਾਂ ਨੂੰ ਉਤਸ਼ਾਹਿਤ ਕਰਨਾ ਅਤੇ ਬਾਅਦ ਦੇ ਵਿੱਚ ਦੇਰ ਰਾਤ ਤੱਕ ਸੋਣਾ ਤੇ ਅੱਜ ਰਿਲੈਕਸ ਮੋਡ ਦੇ ਉੱਤੇ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਮੈਂ ਕਿਸੇ ਰਿਲੈਕਸ ਮੋਡ ਦੇ ਉੱਤੇ ਨਹੀਂ ਆ, ਸਵੇਰ ਤੋਂ ਹੀ ਮੈਨੂੰ ਲੋਕ ਮਿਲਣ ਆ ਰਹੇ ਨੇ, ਵਰਕਰ ਮਿਲਣ ਆ ਰਹੇ ਨੇ। ਤਿੰਨ ਵਜੇ ਤੋਂ ਬਾਅਦ ਥੋੜਾ ਮੈਂ ਫੈਮਿਲੀ ਦੇ ਨਾਲ ਟਾਈਮ ਸਪੈਂਡ ਕੀਤਾ। ਤੇ ਇੱਕ ਖਾਸ ਜੋ ਅਸੀਂ ਹਰੇਕ ਲੀਡਰ ਨੂੰ ਪੁੱਛ ਰਹੇ ਹਾਂ ਕਿ ਜੇਕਰ ਤੁਸੀਂ ਜਿੱਤਦੇ ਹੋ ਤੇ ਤੁਹਾਡਾ ਪਹਿਲਾ ਕੰਮ ਕੀ ਹੋਵੇਗਾ, ਜੋ ਕਿ babushahi times ਦੇ ਉੱਤੇ ਤੁਸੀਂ ਦੱਸੋ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਿਹਤ ਦੇ ਨਾਲ ਸੰਬੰਧਿਤ ਇਹਨਾਂ ਦਾ ਕੰਮ ਹੋਵੇਗਾ। ਜਲੰਧਰ ਦੇ ਵਿੱਚ ਸੁਪਰ ਸਪੈਸ਼ਲਿਸਟ ਹਸਪੀਟਲ ਜਿਹੜਾ ਹੈ ਉਹ ਇਹਨਾਂ ਦਾ ਬਣਾਉਣ ਦਾ ਪਹਿਲਾ ਵਾਅਦਾ ਜਿਹੜਾ ਹੈ ਉਹ ਸਾਡੇ ਚੈਨਲ ਦੇ ਉੱਤੇ ਦਿੱਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜਦੋਂ ਮਹਿੰਦਰ ਸਿੰਘ ਕੇਪੀ ਹੋਰੀ ਐਮਪੀ ਬਣਦੇ ਨੇ, ਇਹ ਵਾਅਦਾ ਕਿੰਨੇ ਚਿਰ ਤੱਕ ਪੂਰਾ ਕਰਦੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, jalandhar.